ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ 'ਚ। ਤੇ ਰੱਖੜੀ ਵਾਲੇ ਦਿਨ ਦੀ injury ਹੋਈ ਤੇ ਹੁਣ ਤੱਕ ਵੀ ਫੁੱਲ recovery ਤਾਂ ਨਹੀਂ ਕਹਿ ਸਕਦੇ, ਪਰ ਕਾਫੀ ਹੱਦ ਤੱਕ ਮੈਂ recovery ਕਰ ਲਈ ਆ। ਥੈਰੇਪੀਆਂ ਕਰਾਈਆਂ ਨੇ ਤੇ ਕੁਛ ਆਈਸ ਦੇ ਨਾਲ ਕਾਫੀ ਜ਼ਿਆਦਾ ਮੈਨੂੰ ਆਰਾਮ ਮਿਲਿਆ। ਜਿੱਥੋਂ ਮਸਲ ਦੇ ਟਿਸ਼ੂ ਫਟੇ ਸੀ, ਉੱਥੇ ਬਰਫ਼ ਮਲ ਮਲ ਕੇ ਮਸਾਂ ਉਹਨਾਂ ਨੂੰ ਸੈੱਟ ਕੀਤਾ। ਅਤੇ ਉਹ ਚੀਜ਼ ਤੋਂ ਹਜੇ ਮੈਨੂੰ ਪਰਹੇਜ਼ ਰੱਖਣਾ ਪੈਣਾ ਲੰਜਸ ਤੋਂ। ਅਤੇ ਬਾਕੀ ਤਾਂ ਠੀਕ ਆ, ਲੈਗ ਦਾ ਵਰਕਆਊਟ ਕੀਤਾ ਮੈਂ, ਮੈਨੂੰ ਕੋਈ ਖਾਸ ਦਿੱਕਤ ਨਹੀਂ ਆ ਰਹੀ। ਤੁਰਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਈ ਆ ਅੱਜ ਤੋਂ 2-4 ਦਿਨ ਪਹਿਲਾਂ, ਜਿੱਦਾਂ ਰਾਈਟ ਲੈਗ ਵਿੱਚ ਹੋਈ ਹੈ injury, ਅਤੇ ਜਦੋਂ ਖੱਬੀ ਲੱਤ ਮੈਂ ਮੂਹਰੇ ਕਰਦਾ ਸੀ ਤਾਂ ਉਹ ਸਟ੍ਰੈਚ ਹੁੰਦਾ ਸੀਗਾ ਅਤੇ ਮਸਲ ਨੂੰ ਖਿੱਚ ਪੈਂਦੀ, ਤਾਂ ਕਰਕੇ ਫਿਰ ਉੱਥੋਂ ਮੈਨੂੰ ਦਿੱਕਤ ਆ ਰਹੀ ਸੀਗੀ। ਬਾਕੀ ਹੋਰ ਕੋਈ ਤੁਰਨ 'ਚ ਦਿੱਕਤ ਨਹੀਂ। ਬਾਕੀ ਮੈਂ ਕੱਲ੍ਹ ਭੱਜ ਕੇ ਵੀ ਦੇਖਿਆ, 8-10 ਮਿੰਟ ਭੱਜਿਆ ਮੈਂ ਲਗਾਤਾਰ, ਅਤੇ ਬਾਕੀ ਠੀਕ ਆ ਸਭ ਕੁਛ। ਪਰ ਫਿਰ ਵੀ ਇਹ ਜਿਹੜਾ ਮਸਲ ਟਿਸ਼ੂ ਅੰਦਰੋਂ ਫਟਦੇ ਨੇ, ਉਹਨੂੰ ਰਿਕਵਰ ਹੋਣ ਲਈ ਟਾਈਮ ਲੱਗਦਾ। ਅਤੇ ਕੁਛ ਮੈਂ ਅੱਗੇ ਕੰਪੀਟੀਸ਼ਨ ਦੀ ਵੀ ਤਿਆਰੀ ਕਰਨੀ ਸੀਗੀ। ਬਾਕੀ ਦੇਖੀ ਜਾਊਗਾ, ਜੇ ਜਦ ਤੱਕ ਠੀਕ ਹੋਇਆ ਤਾਂ ਖੇਡ ਹੋਣਾ, ਕਿਉਂਕਿ ਉਹਦੇ ਵਿੱਚ ਲੰਜਸ ਮੇਨ ਆ। 100 ਮੀਟਰ ਤੱਕ ਇੱਕ ਲੰਜਸ ਵਾਕ ਆ ਅਤੇ ਆਪਾਂ 20 ਕਿੱਲੋ ਦਾ weight ਚੱਕ ਕੇ ਲੰਜਸ ਲਾਉਂਦੇ ਨੇ, 100 ਮੀਟਰ ਆਪਾਂ ਕਵਰ ਕਰਨਾ ਅਤੇ 5 ਕਿਲੋਮੀਟਰ ਉਹਦੇ ਵਿੱਚ ਰਨਿੰਗ ਆ। ਅਤੇ ਮੇਨ ਮੈਂ ਤਿਆਰੀ ਉਹਦੀ ਓ ਕਰਨੀ ਸੀਗੀ, ਅਤੇ ਜੇ ਉਹੀ ਉਦੋਂ ਤੱਕ ਠੀਕ ਨਾ ਹੋਇਆ ਤਾਂ ਫਿਰ ਖੇਡ ਨਹੀਂ ਹੋਣਾ ਹੈਗਾ। ਅਤੇ ਜੇ ਜਦ ਤੱਕ ਹੋ ਗਿਆ ਰਿਕਵਰ, ਫਿਰ ਜ਼ਰੂਰ ਖੇਡਾਂਗੇ, ਕਿਉਂਕਿ ਇੱਕ ਹੈਗਾ ਹੀ ਆ ਮਨ ਦੇ ਵਿੱਚ ਵੀ ਆਪਣੇ ਆਪ ਨੂੰ ਚੈੱਕ ਹੀ ਕਰਨਾ ਵੀ ਕਿੰਨੀ ਕੁ ਸਹੀ ਹੈਲਦੀ ਆ, ਕਿਉਂਕਿ ਬਾਡੀ ਉੱਪਰੋਂ ਦੇਖਣ ਨੂੰ ਮੈਂ ਫਿੱਟ ਕਰੀ ਜਾਂ, ਮੈਂ ਐਬਸ ਨਿਕਲਣਾ ਸਾਰਾ ਕੁਛ, ਅੰਦਰੋਂ ਮੈਂ ਕਿੰਨਾ ਕੁ ਫਿਜ਼ੀਕਲ ਫਿੱਟ ਆ, ਮੈਂਟਲੀ ਫਿੱਟ ਆ, ਉਹ ਚੀਜ਼ ਕੋਈ ਕੰਪੀਟੀਸ਼ਨ ਵਗੈਰਾ ਖੇਡ ਕੇ ਪਤਾ ਲੱਗਣਾ। ਅਤੇ ਮੈਂ ਉਹੀ ਚੀਜ਼ ਨੂੰ ਸੈੱਟ ਕਰਨਾ ਸਾਰਾ ਕੁਛ, ਕਿਉਂਕਿ ਮੈਂ ਬਾਹਰੋਂ ਹੈਲਦੀ ਦਿਖਣਾ ਨਹੀਂ ਚਾਹੁੰਦਾ। ਮੈਂ ਕਹਿੰਦਾ ਵੀ ਅੰਦਰੋਂ ਵੀ ਹੈਲਦੀ ਹੋਵੇ, ਕਿਤੇ ਜਿਹੜੀ ਹਾਰਟ ਰੇਟ ਆਪਣੀ ਨਾ, ਤੁਰਦੇ ਹਾਂ ਜਦੋਂ ਭੱਜਦੇ ਹਾਂ, ਕੁਛ ਵੀ ਹੁੰਦਾ, ਹਾਰਟ ਰੇਟ ਸਟੇਬਲ ਰਹਿਣੀ ਚਾਹੀਦੀ ਆ। ਉਹ ਚੀਜ਼ 'ਤੇ ਹੁਣ ਕੰਮ ਕਰਨਾ ਸ਼ੁਰੂ ਕਰਨਾ। Weight ਤਾਂ ਜਿੰਨਾ ਕੁ ਟੁੱਟਣਾ ਸੀ ਟੁੱਟ ਗਿਆ, 4 ਕਿਲੋ ਦੇ ਨੇੜੇ ਤੇੜੇ ਟੁੱਟ ਗਿਆ। ਫਿਰ ਵੀ ਮੈਂ ਘਟਾਇਆ ਨਹੀਂ ਗਾ, ਪਰ ਆਪਣੇ ਆਪ ਹੀ ਟੁੱਟਿਆ ਜਿੰਨਾ ਵੀ ਟੁੱਟਿਆ। ਤਾਂ ਕਰਕੇ ਹੁਣ ਬਸ ਇਹ ਤੋਂ ਬਾਅਦ ਥੋੜ੍ਹੀ ਜਿਹੀ ਘੱਟ ਕਰ ਦੇਣੀ ਆਪਾਂ ਨੇ ਤੁਰਨਾ ਫਿਰਨਾ। ਹੁਣ ਮੈਂ ਬਹੁਤ ਜ਼ਿਆਦਾ ਤੁਰਦਾ ਸੀਗਾ, ਜਿੱਦਾਂ ਲਾ ਲਓ ਵੀ 13-14 ਕਿਲੋਮੀਟਰ ਪਿਛਲੇ 16 ਵੀਕਾਂ ਦੀ, 2.5-3 ਮਹੀਨਿਆਂ ਦਾ ਮੇਰੀ ਵਾਕਿੰਗ ਦੀ ਐਵਰੇਜ ਆਈ ਆ। ਅਤੇ ਲਾਸਟ ਫਿਰ ਹੁਣ ਇੱਕ ਹਫ਼ਤਾ ਲਾ ਲਓ, ਮਤਲਬ 8-9 ਤਰੀਕ ਦੀਆਂ ਰੱਖੜੀਆਂ ਸੀਗੀਆਂ ਅਤੇ 10 ਦਿਨ ਹੋ ਗਏ ਤਕਰੀਬਨ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਘਟਾ ਤਾ ਫਿਰ ਇਹ injury ਕਰਕੇ ਵੀ ਅਤੇ ਕੁਛ ਵੈਸੇ ਵੀ ਘਟਾਇਆ, ਅਤੇ ਕਾਰਬਸ ਲੋ 'ਤੇ ਚੱਲ ਰਿਹਾ, ਤਾਂ ਕਰਕੇ ਫਿਰ weight ਟੁੱਟੀ ਜਾਣਾ। 5-6 ਦਿਨ ਬਾਅਦ ਅੱਧਾ ਕਿੱਲੋ ਟੁੱਟ ਗਿਆ, 250 ਗ੍ਰਾਮ ਟੁੱਟ ਗਿਆ, 200 ਗ੍ਰਾਮ ਟੁੱਟ ਗਿਆ, ਟੁੱਟੂਗਾ ਜ਼ਰੂਰ, ਕਿਉਂਕਿ ਮੈਂ ਆਪਣੀਆਂ ਕੈਲਰੀਆਂ ਤੋਂ ਥੱਲੇ ਚੱਲ ਰਿਹਾ ਤਾਂ ਕਰਕੇ। ਅਤੇ ਹੁਣ ਆਪਾਂ ਬਸ ਵਜਨ ਇੱਥੇ ਮੇਨਟੇਨ ਕਰ ਲੈਣਾ। ਹੁਣ ਥੋੜ੍ਹਾ ਜਿਹਾ ਸਟਰੈਂਥ ਟ੍ਰੇਨਿੰਗ ਵੱਲ ਧਿਆਨ ਦੇਵਾਂਗੇ, ਐਬਸ ਵੀ ਸ਼ੁਰੂ ਕਰਤੇ ਲਾਉਣੇ, ਅਤੇ ਬਾਕੀ ਕਾਰਡੀਓ ਕਰਾਂਗੇ, ਥੋੜ੍ਹੀ ਜ਼ਿਆਦਾ ਨਹੀਂ ਗਾ, ਹਲਕੀ ਫੁਲਕੀ ਕਾਰਡੀਓ ਕਰਾਂਗੇ ਅਤੇ ਵਾਕਿੰਗ ਘਟਾ ਦੇਣੀ ਆ। ਵਾਕਿੰਗ ਰੱਖਾਂਗੇ ਉਹੀ 7-8 ਕਿਲੋਮੀਟਰ ਰੱਖ, ਜ਼ਿਆਦਾ ਤੋਂ ਜ਼ਿਆਦਾ 9 ਕਿਲੋਮੀਟਰ, ਕਿਉਂਕਿ ਪਹਿਲਾਂ ਤਾਂ ਮੇਰੀ ਐਵਰੇਜ 13, 14, 14, 14.5 ਕਿਲੋਮੀਟਰ ਪਰ ਡੇ ਚੱਲ ਰਹੀ ਸੀ।
ਤਾਂ ਕਰਕੇ ਉਹ ਚੀਜ਼ ਨੂੰ ਥੋੜ੍ਹਾ ਜਿਹਾ ਘਟਾਵਾਂਗੇ, ਨਹੀਂ ਤਾਂ ਫਿਰ ਵਜਨ ਟੁੱਟੀ ਜਾਣਾ, ਕੋਈ ਫਾਇਦਾ ਨਹੀਂ ਗਾ। ਮਸਲ ਤਾਂ ਠੀਕ ਨੇ, ਮਸਲ ਤਾਂ ਗੇਨ ਹੋ ਰਹੇ ਨੇ, ਪਰ weight ਟੁੱਟੀ ਜਾ ਰਿਹਾ। ਜ਼ਿਆਦਾ weight ਘਟਾ ਕੇ ਫਿਰ ਬਿਲਕੁਲ ਪਤਲਾ ਜਿਹਾ ਰਹਿਣਾ ਕੰਮ, ਉਹਦਾ ਕੋਈ ਫਾਇਦਾ ਨਹੀਂ ਗਾ। ਬਾਡੀ weight ਵੀ ਜ਼ਰੂਰੀ ਆ। 80 ਕਿੱਲੋ ਦੇ ਨੇੜੇ ਤੇੜੇ ਹੈਗਾ, 80 81 ਕਿੱਲੋ ਹੁਣ, ਅਤੇ ਮੈਂ ਚਾਹੁੰਦਾ ਵੀ 80 81 ਕਿੱਲੋ 'ਤੇ ਬਹੁਤ ਆ। ਵੈਸੇ ਤਾਂ 6 ਫੁੱਟ ਦੇ ਬੰਦੇ ਦੇ ਵਿੱਚ 75 ਕਿੱਲੋ 72 ਕਿੱਲੋ ਵਜਨ ਬਹੁਤ ਹੁੰਦਾ, ਪਰ ਮਸਲ ਦੇ ਹਿਸਾਬ ਨਾਲ ਵਿੱਚ 80 ਕਿੱਲੋ ਤਾਂ ਚਾਹੀਦਾ ਹੀ ਚਾਹੀਦਾ। 84 ਕਿੱਲੋ ਕੁਛ ਸੀਗਾ ਪਹਿਲਾਂ, ਅਤੇ ਤਾਂ ਕਰਕੇ ਹੁਣ ਬਾਕੀ ਕੰਮ ਆਪਾਂ ਸਟਰੈਂਥ ਟ੍ਰੇਨਿੰਗ 'ਤੇ ਹੀ ਕਰਨਾ। ਰਨਿੰਗ ਕਰੀ ਆ ਪਹਿਲਾਂ, ਮੈਂ ਤੁਰਿਆ ਥੋੜ੍ਹਾ ਬਹੁਤ, ਉਸ ਤੋਂ ਬਾਅਦ ਮੈਂ ਭੱਜਿਆ ਹੀ ਹਾਂ, ਕਿਉਂਕਿ ਮੈਂ ਇੱਕ ਤਾਂ ਆਪਣਾ ਮਸਲ ਚੈੱਕ ਕਰਨਾ ਸੀਗਾ ਵੀ ਮੈਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਅਤੇ ਉਸ ਤੋਂ ਬਾਅਦ ਫਿਰ ਬਾਕੀ ਵਰਕਆਊਟ ਮੈਂ ਸ਼ੁਰੂ ਕਰਿਆ, ਕਿਉਂਕਿ ਪਿੱਛੇ ਜੋ ਹੋਈ ਆ injury ਉਹ ਮੇਰੇ ਕਾਰਨ ਹੋਈ ਆ, ਕਿਉਂਕਿ ਮੈਂ ਜਾ ਕੇ ਵਾਰਮ ਅਪ ਕਰਨਾ ਛੱਡਤਾ ਸੀ। ਮੈਨੂੰ ਐਂ ਸੀ ਵੀ ਦਿਨ ਦੇ ਵਿੱਚ ਮੈਂ ਤੁਰਿਆ ਹੁੰਦਾ, 12 ਵਜੇ ਜਿੰਮ ਜਾਂਦਾ, ਬਾਡੀ ਵਾਰਮ ਅਪ ਕਰਨ ਦੀ ਕੀ ਲੋੜ ਆ, ਪਰ ਉਹ ਚੀਜ਼ ਦਾ ਰਿਜ਼ਲਟ ਮਾੜਾ ਹੀ ਨਿਕਲਿਆ। ਵਾਰਮ ਅਪ ਮਸਲ ਨੂੰ ਕਰਨਾ ਜ਼ਰੂਰੀ ਸੀ ਮੇਰੇ ਲਈ, ਅਤੇ ਉਹ ਚੀਜ਼ ਤੋਂ ਗਲਤੀ ਕਰੀ ਆ ਮੈਂ ਅਤੇ ਰਿਜ਼ਲਟ ਮਿਲਿਆ ਗਲਤ ਹਮੇਸ਼ਾ। ਅਤੇ ਐਕਸਰਸਾਈਜ਼ ਸ਼ੁਰੂ ਕਰੀ ਆ ਉਹੀ ਲੈਗ ਐਕਸਟੈਂਸ਼ਨ ਤੋਂ। Weight ਬਿਲਕੁਲ ਲੋ ਸੀਗਾ, ਸਿਰਫ 3-4 ਪਲੇਟਾਂ ਪਾਈਆਂ ਅਤੇ ਹਰ ਸੈੱਟ ਬਾਅਦ ਦੋ ਦੋ ਪਲੇਟਾਂ ਵਧਾਉਂਦਾ ਗਿਆ। ਕੋਈ ਲਾਸਟ ਤੱਕ ਜ਼ਰੂਰ ਪਹੁੰਚਿਆ ਮੈਂ, ਫੁੱਲ ਆਇਆ ਵਜਨ ਫੁੱਲ, ਕਾਫੀ ਚੈੱਕ ਕਰਿਆ ਆਪਣੇ ਆਪ ਨੂੰ ਵੀ ਕਿੰਨਾ ਕੁ ਉਹ ਆ, ਵੀ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਪਰ ਠੀਕ ਸੀਗਾ, ਕੋਈ ਦਿੱਕਤ ਨਹੀਂ ਆਈ ਮੈਨੂੰ ਇਹਦੇ ਵਿੱਚ। ਮੈਂ ਹਲਕਾ ਹਲਕਾ weight ਦੋ ਦੋ ਪਲੇਟਾਂ, ਇੱਕ ਇੱਕ ਪਲੇਟਾਂ ਹਰ ਸੈੱਟ ਬਾਅਦ ਵਧਾਉਂਦਾ ਗਿਆ। ਕੋਈ ਨਹੀਂ ਚੈੱਕ ਕਰਦਾ ਫਿਰ ਕੱਲ੍ਹ ਨੂੰ ਦਿੱਕਤ ਆਉਣੀ ਸੀਗੀ। ਉਸ ਤੋਂ ਬਾਅਦ ਪਹੁੰਚੇ ਲੈਗ ਪ੍ਰੈਸ 'ਤੇ। ਇਹਦੇ ਵਿੱਚ ਵਜਨ ਰੱਖਿਆ ਮੈਂ 125 ਕਿੱਲੋ। ਅੱਗੇ ਮੈਂ 1.5 ਕੁਇੰਟਲ ਤੋਂ ਸ਼ੁਰੂ ਕਰਦਾ ਹੁੰਦਾ, ਪਿੱਛੇ ਲਾਸਟ ਤਾਂ 190 90 ਤੋਂ ਸ਼ੁਰੂ ਕਰੀਆਂ ਸੀਗੀਆਂ, ਅਤੇ ਤਾਂ ਕਰਕੇ ਇਹਦੇ ਵਿੱਚ ਮੈਂ ਕੋਈ ਉਹ ਨਹੀਂ ਕਰਿਆ, ਕਿਉਂਕਿ ਇਹਦੇ ਵਿੱਚ injury ਹੋਣ ਦੇ ਚਾਂਸ ਵੈਸੇ ਹੁੰਦੇ ਤਾਂ ਹੈ ਨਹੀਂ ਗੇ, ਪਰ ਫਿਰ ਵੀ ਮੈਂ ਆਪਣੇ ਆਪ 'ਤੇ ਕੰਟਰੋਲ ਰੱਖਿਆ ਵੀ ਨਹੀਂ, ਅਤੇ ਆਪਾਂ ਬਸ 1-2 ਹਫ਼ਤੇ ਲੈਗ ਦਾ ਵੈਸੇ ਹੀ ਵਰਕਆਊਟ ਕਰ ਲੈਂਦੇ ਹਾਂ, ਵੀ ਜਿੱਦਾਂ ਹੁਣ ਮੈਂ ਜੇ ਛੱਡੂੰਗਾ ਫਿਰ ਦੁਬਾਰਾ ਮਸਲ ਪੇਨ ਕਰਨਗੇ ਜਾਂ ਮੇਰੀ recovery ਨਹੀਂ ਹੋਣੀ ਹੈਗੀ। ਅਤੇ ਕਰਾਂਗੇ ਵਰਕਆਊਟ, ਪਰ ਜ਼ਿਆਦਾ ਉਹ ਨਹੀਂ, ਬਸ ਇੱਕ ਆਪਣੇ ਆਪ ਨੂੰ ਬਾਡੀ ਨੂੰ ਪੰਪ ਕਰਨ ਜੋਗਾ ਬਸ ਉਹਨਾਂ ਕੁ ਵਰਕਆਊਟ ਕਰਨਾ। ਨਹੀਂ ਤਾਂ ਫਿਰ ਜੇ ਬਿਲਕੁਲ ਛੱਡਤਾ ਤਾਂ ਵੀ ਨੁਕਸਾਨ ਆ, ਜੇ ਹੈਵੀ ਕਰੂੰਗਾ ਫਿਰ injury ਜਿਹੜੀ ਹੋਈ ਆ ਉਹ 'ਚ ਕੋਈ ਦਿੱਕਤ ਨਾ ਆਵੇ। ਜਦ ਤੱਕ ਉਹ ਹੌਲੀ ਹੌਲੀ ਕਰੀ ਜਾਵਾਂਗੇ, ਕਿਉਂਕਿ 5-6 ਦਿਨ ਬਾਅਦ ਤਾਂ ਲੈਗ ਲਾਉਣੀ ਹੁੰਦੀ ਆ, ਅਤੇ 5-6 ਦਿਨ ਵਿੱਚ ਮਸਲ ਨੂੰ ਕਾਫੀ ਰਿਲੈਕਸੇਸ਼ਨ ਮਿਲ ਜਾਣੀ ਆ ਆਪਣੇ। ਇਸ ਕਰਕੇ ਇਹਦੇ ਵਿੱਚ ਜ਼ਿਆਦਾ ਹੈਵੀ weight ਨਹੀਂ ਲਾਇਆ, ਬਸ ਆਰਾਮ ਨਾਲ ਆਪਣੇ ਜਸਟ ਮਸਲਾਂ ਨੂੰ ਪੰਪ ਕੀਤਾ ਅਤੇ ਘੰਟਾ ਸਵਾ ਘੰਟਾ ਹੀ ਐਕਸਰਸਾਈਜ਼ ਲਾਈ ਆ। ਜ਼ਿਆਦਾ ਮੈਂ ਕੋਈ ਇੰਨਾ ਧੱਕਾ ਨਹੀਂ ਕਰਿਆ ਹੈਗਾ ਵੀ ਕੱਲ੍ਹ ਨੂੰ ਕੋਈ ਦਿੱਕਤ ਆਵੇ। ਗਰਮੀ ਇੱਕ ਗੱਲ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ AC ਲਾਉਣ ਤੋਂ ਬਾਅਦ ਵੀ ਮੈਨੂੰ ਤਾਂ ਪਸੀਨਾ ਬਹੁਤ ਲੰਬਾ ਟਾਈਮ ਆਈ ਜਾਂਦਾ, ਕੋਈ ਬਾਡੀ ਰਿਲੈਕਸ ਨਹੀਂ ਹੁੰਦੀ ਹੈਗੀ, ਅਤੇ ਇੱਕ ਐਂ ਲੈਗ ਦੇ ਵਿੱਚ ਜ਼ੋਰ ਵੀ ਬਹੁਤ ਜ਼ਿਆਦਾ ਲੱਗਦਾ। ਤਾਂ ਕਰਕੇ ਇੱਕ ਗੱਲ ਮੈਂ ਬਣਿਆ ਨੀਲਾ ਨੀਲਾ ਫਿਰਦਾ ਸੀ ਸਾਰਾ, ਤਾਂ ਬਾਅਦ 'ਚ ਯਾਦ ਆਇਆ ਜਦੋਂ ਮੈਂ ਘਰੋਂ ਨਿਕਲਿਆ ਵੀ ਸਾਰਾ ਬਲੂ ਬਲੂ ਹੋ ਗਿਆ ਅੱਜ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਤੇ ਵਿਆਹ ਵੂਹ 'ਚ ਚੱਲੇ ਹਾਂ। ਅਤੇ ਦੂਜੀ ਐਕਸਰਸਾਈਜ਼ ਤੋਂ ਬਾਅਦ ਤੀਜੀ ਐਕਸਰਸਾਈਜ਼ 'ਤੇ ਮੈਂ ਪਹੁੰਚਿਆ ਬੈਠਕਾਂ 'ਤੇ। ਇਹ ਚੀਜ਼ ਵੈਸੇ ਮੈਂ ਤੁਹਾਨੂੰ ਵਾਰ ਵਾਰ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹ ਚੀਜ਼ ਜਿਹੜੇ ਮੁੰਡੇ ਨਹੀਂ ਜਿੰਮ ਜਾਂਦੇ ਨਾ, ਬਸ ਇਕੱਲੇ ਤੁਸੀਂ ਗਰਾਊਂਡ ਦੇ ਵਿੱਚ ਇੱਕ ਬੈਠਕਾਂ ਹੋ ਗਈਆਂ, ਇੱਕ ਤੁਹਾਡੇ ਪੁਸ਼ਅਪ ਹੋ ਗਏ ਅਤੇ ਬਾਕੀ ਤੁਸੀਂ ਲੰਜਸ ਲਾ ਸਕਦੇ ਹੋ। ਤਿੰਨ ਚੀਜ਼ਾਂ ਤੁਸੀਂ ਕਰੀ ਜਾਓ ਤਾਂ ਤੁਹਾਨੂੰ ਜਿੰਮ ਜਾਣ ਦੀ ਐਡੀ ਕੋਈ ਲੋੜ ਪੈਣੀ ਨਹੀਂ, ਤੁਹਾਡੀ ਸਟਰੈਂਥ ਟ੍ਰੇਨਿੰਗ ਬਹੁਤ ਜ਼ਿਆਦਾ ਬੰਦਾ। ਬਾਕੀ ਫੁੱਟਬਾਲ ਵਾਲੇ, ਕ੍ਰਿਕਟ ਵਾਲੇ, ਇਹ ਚੀਜ਼ਾਂ ਜ਼ਰੂਰੀ ਨੇ। ਪਰ ਹੁਣ ਪਹਿਲਾਂ ਵਾਲੀ ਗੱਲਾਂ ਹੈ ਨਹੀਂ ਗੀਆਂ, ਗਰਾਊਂਡ ਦੇ ਵਿੱਚ ਬੰਦੇ ਘੱਟ ਗਏ, ਘਰੇ ਜਾਂ ਆਲੇ ਦੁਆਲੇ ਵੱਧ ਫਿਰਦੇ ਨਜ਼ਰ ਆਉਂਦੇ ਨੇ, ਕਿਉਂਕਿ ਫੋਨ ਇੱਕ ਇੱਦਾਂ ਦੀ ਚੀਜ਼ ਆ ਜਿਹੜਾ ਆਪਾਂ ਤੋਂ ਸਾਰਾ ਕੁਛ ਆਪਣਾ ਖੋਹ ਰਿਹਾ। ਉਹ ਜਦੋਂ ਅਸੀਂ ਵੀ ਗਰਾਊਂਡ ਜਾਣਾ ਸ਼ੁਰੂ ਕਰਿਆ ਉਦੋਂ ਫੋਨ ਫਾਨ ਹੁੰਦੇ ਨਹੀਂ ਸੀਗੇ, ਪੜ੍ਹਦੇ ਹੁੰਦੇ ਸੀ, 3-4 ਵਜੇ ਗਰਾਊਂਡ 'ਚ ਭੱਜ ਜਾਣਾ, ਜਿੰਨੇ ਕੁ ਬੰਦੇ ਹੁੰਦੇ ਸੀ ਉਹਨਾਂ ਨੇ ਖੇਡਣਾ ਸ਼ੁਰੂ ਕਰ ਦੇਣਾ, ਬਾਕੀ ਹੌਲੀ ਹੌਲੀ ਇਕੱਠੇ ਹੋ ਜਾਂਦੇ ਸੀ। ਪਰ ਕੰਮ ਹੁਣ ਉਲਟਾ ਹੋ ਗਿਆ। ਹੈਗਾ ਤਾਂ ਸੱਚ ਆ ਇਹ, ਪਰ ਲੱਗੂਗਾ ਕੌੜਾ ਜ਼ਰੂਰ ਸਾਰਿਆਂ ਨੂੰ। ਅਤੇ ਬਸ ਇਹ ਕਰਦੇ ਕਰਾਉਂਦੇ ਤਿੰਨ ਕੁ ਐਕਸਰਸਾਈਜ਼ ਮੈਂ ਸਕੁਆਟ ਦੀਆਂ ਲਾਈਆਂ ਨੇ, ਉਸ ਤੋਂ ਬਾਅਦ ਦੋ ਐਕਸਰਸਾਈਜ਼ ਮੈਂ ਲਾਈਆਂ ਨੇ ਹੈਮਸਟਰਿੰਗ ਦੀਆਂ। ਜ਼ਿਆਦਾ ਧੱਕਾ ਨਹੀਂ ਕਰਿਆ, ਐਬਸ ਕੱਲ੍ਹ ਕੋਈ ਮੈਂ ਲਾਇਆ ਨਹੀਂ, ਐਬਸ ਮੈਂ ਅੱਜ ਸ਼ੁਰੂ ਕਰਿਆ। ਅਤੇ ਇਹ ਕਿਹੜੀ ਵੀਡੀਓ ਪਾ ਰਿਹਾ ਮੈਂ, ਇੱਕ ਦਿਨ ਪਿੱਛੇ ਪਾਇਆ ਕਰਨੀ। ਵੈਸੇ ਕੱਲ੍ਹ ਮੈਂ ਬਣਾ ਲਈ ਸੀ ਵੀਡੀਓ ਇਹ, ਪਰ ਐਡਿਟ ਮੈਂ ਅੱਜ ਕਰ ਰਿਹਾ, ਕਿਉਂਕਿ ਮੈਨੂੰ ਇੱਦਾਂ ਸੀਗਾ ਵੀ ਜੇ ਕੱਲ੍ਹ ਨੂੰ ਮੈਂ ਜਿੰਮ 'ਚ ਜਾਣ ਤੋਂ ਬਾਅਦ ਮੇਰੇ 'ਚ ਕੋਈ ਦਿੱਕਤ ਆਈ ਜਾਂ ਕੁਛ ਵੀ ਹੋਇਆ ਵੀ ਫਿਰ ਮੈਂ ਬਲੋਗ ਪਾ ਤਾ, ਅਗਲੇ ਨੈਕਸਟ ਡੇ ਮੇਰੇ ਤੋਂ ਨਾ ਜਾ ਹੋਇਆ ਵੀ ਫਿਰ ਉਹੀ ਕੰਮ ਹੋਣਾ, ਕਿਉਂਕਿ ਹੁਣ 8-9 ਦਿਨ ਦਾ ਪਾਇਆ ਹੀ ਨਹੀਂ ਗਾ, ਮਨ ਨਹੀਂ ਸੀਗਾ ਜਾਂ ਕੁਛ ਵੈਸੇ ਵੀ ਹੁਣ ਕਰਨ ਨੂੰ ਵੀ ਮੈਂ ਬਲੋਗ ਪਾਈ ਜਿੰਮ ਦਾ ਤਾਂ ਕੋਈ ਰਿਕਵਰੀ ਤਾਂ ਹੀ ਕਰਨੀ, ਘਰੇ ਬਹਿ ਕੇ ਹੋਣੀ, ਵੀ ਮੈਂ ਜਾਂਦਾ ਵੀ ਕਿੱਥੇ। ਤਾਂ ਕਰਕੇ ਫਿਰ ਆਪਾਂ ਚੈੱਕ ਕਰਿਆ ਆਪਣੇ ਆਪ ਨੂੰ ਵੀ ਠੀਕ ਆ, ਤਾਂ ਅੱਜ ਦੂਜੇ ਦਿਨ ਜਿੰਮ ਗਿਆ ਅਤੇ ਅੱਜ ਫਿਰ ਵੀਡੀਓ ਬਣਾਈ ਆ, ਅਤੇ ਉਹ ਆਪਾਂ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਐਡਿਟ ਕਰ ਲਾਂਗੇ, ਉਹ ਕੱਲ੍ਹ ਨੂੰ ਪਾਵਾਂਗੇ। ਅਤੇ ਬਸ ਉਹ ਤੋਂ ਬਾਅਦ ਲੈਗ ਕਰਲ ਲਾਉਣ ਲੱਗ ਗਿਆ ਹੈਮਸਟਰਿੰਗ ਲਈ। ਇਹਦੇ ਵਿੱਚ ਵੀ weight ਜਮਾਂ ਹੀ ਲੋ ਤੋਂ ਸਟਾਰਟ ਕੀਤਾ, ਕਿਉਂਕਿ ਹੁਣ ਪੂਰੀ ਲੈਗ ਲਾ ਲਈ, ਪਰ ਮਸਲ ਹੈਮਸਟਰਿੰਗ ਦੇ ਅਲੱਗ ਨੇ, ਕੁਆਡਸ ਦੇ ਅਲੱਗ ਨੇ। ਤਾਂ ਪਹਿਲਾਂ ਇਹਨੂੰ ਵੀ ਆਪਾਂ ਨੇ ਵਾਰਮ ਅਪ ਕੀਤਾ ਹਲਕੇ ਤੋਂ ਬਿਲਕੁਲ, 25-30 ਰੈਪ ਲਾ ਕੇ, ਅਤੇ ਉਸ ਤੋਂ ਬਾਅਦ ਹੌਲੀ ਹੌਲੀ weight ਇਹਦਾ ਵੀ ਵਧਾਇਆ। ਇਹਦਾ ਵੀ ਕਾਫੀ weight ਪਾ ਲਿਆ ਸੀ ਕੱਲ੍ਹ ਮੈਂ, ਕਿਉਂਕਿ ਇਹਦੇ ਵਿੱਚ ਵੀ ਹੌਲੀ ਹੌਲੀ weight up ਕਰਾਂਗੇ, ਇੱਦਾਂ ਇਕੱਠਾ weight ਵਧਾਤਾ ਵੀ ਇਹਦੇ ਵਿੱਚ ਵੀ injury ਹੋਣ ਦੇ ਚਾਂਸ ਨੇ। ਹੁੰਦੇ ਸਭ ਕੁਛ ਨੇ, ਬਸ ਆਪਾਂ ਗੱਲਾਂ ਥੋੜ੍ਹੀਆਂ ਇਗਨੋਰ ਕਰ ਦਿੰਦੇ ਹਾਂ ਵੀ ਕੁਛ ਨਹੀਂ ਹੋਣਾ, ਪਰ ਉਹ ਤਾਂ ਬਾਅਦ 'ਚ ਪਤਾ ਲੱਗਦਾ ਜਦੋਂ ਪਾਉਣਾ। ਕਿਉਂਕਿ ਮੈਂ ਦੇਖਿਆ ਜਾਵੇ ਮੇਰੀ ਕੋਈ ਐਕਸਰਸਾਈਜ਼ ਮੈਂ ਲਾ ਰਿਹਾ ਸੀ ਲੰਜਸ ਵਾਕ ਦੇ ਵਿੱਚ ਮੇਰੀ ਦੂਜੀ ਵਾਰ injury ਹੋਈ ਆ। ਇੱਕ 2018 ਦੇ ਵਿੱਚ ਹੋਈ ਸੀਗੀ ਅਤੇ ਉਦੋਂ ਮੇਰੇ ਕੋਲ weight ਚੱਕਿਆ ਹੋਇਆ ਸੀ, ਪਰ ਉਦੋਂ ਵੀ ਇੱਦਾਂ ਹੀ ਹੋਇਆ ਸੀ ਸੇਮ, ਉਹੀ ਲੱਤ ਕਹਿ ਸਕਦਾ, ਉਹੀ ਲੱਤ ਯਾਦ ਵੀ ਨਹੀਂ ਗਾ ਮੈਂ ਵੀ, ਪਰ ਥੋੜ੍ਹਾ ਜਿਹਾ ਪੋਜੀਸ਼ਨ ਉਹਦੀ ਹੋਰ ਸੀ, ਇਹਦੀ ਪੋਜੀਸ਼ਨ ਹੋਰ ਆ, ਪਰ ਹੈਗੀ ਉਹ ਸੇਮ ਜਗ੍ਹਾ ਜੀ ਆ, ਥੋੜ੍ਹਾ ਜਿਹਾ 3-4 ਉਂਗਲ ਦਾ ਹੀ ਫਰਕ ਆ। ਇਹ ਦਿੱਕਤ ਆਈ ਆ ਅਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਕੁ ਜ਼ਿਆਦਾ ਪੰਪ ਹੋ ਗਏ ਮੇਰੇ ਪੱਟਾਂ ਦੀ ਉੱਥੇ ਪੋਜੀਸ਼ਨ ਉਸ ਟਾਈਮ ਕਿੰਨੀ ਕੁ ਕਰੈਕਟ ਸੀ, ਵੀ ਜਿਹੜਾ ਮਸਲ ਪਾੜ ਗਿਆ ਅੰਦਰੋਂ। ਤਾਂ ਕਰਕੇ ਹੁਣ ਆਪਾਂ ਵਾਰਮ ਅਪ ਕਰੇ ਤੋਂ ਬਿਨਾਂ ਕੋਈ ਵੀ ਐਕਸਰਸਾਈਜ਼ ਲਾਉਣੀ ਹੋਣੀ ਕੁਛ ਹੋ ਜਾਵੇ। ਇਹ ਲਾਸਟ ਐਕਸਰਸਾਈਜ਼ ਸੀਗੀ ਬਸ।
ਇਹ ਆਪਣੇ ਕਰਕੇ ਖਤਮ, ਉਸ ਤੋਂ ਬਾਅਦ ਆਪਾਂ ਆਏ ਹਾਂ ਘਰ ਨੂੰ। ਚਿਕਨ ਲਿਆਂਦਾ ਫਿਰ ਉੱਥੋਂ ਮੀਟ ਮਾਰਕੀਟ 'ਚ, ਫਰੈਂਡ ਆ ਮੇਰਾ ਰਿੰਕੂ, ਉਹਦੇ ਕੋਲੋਂ ਚਿਕਨ ਲਿਆਈਦਾ। ਕਿਲੋ ਲਿਆਉਣਾ ਹੁੰਦਾ, 2 ਦਿਨ ਨਿਕਲ ਜਾਂਦੇ ਨੇ। ਅੱਧਾ ਕਿਲੋ ਨਾਲ ਇੱਕ ਦਿਨ ਕੱਢ ਲਈਦਾ ਆਪਾਂ। ਅੱਧਾ ਕਿਲੋ ਨੂੰ ਮੈਂ ਤਿੰਨ ਵਾਰ ਖਾਂਦਾ। ਜੋਖਦਾ ਤਾਂ ਹੈ ਨਹੀਂ ਗਾ ਜੀ ਮੈਂ ਫਿਲਹਾਲ, ਉਹ ਚੀਜ਼ ਤਾਂ ਨਹੀਂ ਵੜਿਆ ਵੀ ਪੂਰਾ ਪ੍ਰੋਪਰ ਜੋਖ ਕੇ ਖਾਵਾਂ, ਪਰ ਮੈਂ ਤਿੰਨ ਵਾਰ ਖਾ ਲੈਂਦਾ। ਬਾਟੀ ਬੁੱਟੀ ਦਾ ਐਸਟੀਮੇਟ ਜਿਹਾ ਲਾ ਜਾਂਦਾ ਮੇਰਾ, ਬਾਟੀ 'ਚ ਕਿੰਨਾ ਕੁ ਪੈ ਗਿਆ, ਠੀਕ ਆ। ਇੱਕ ਟਾਈਮ ਚੌਲ ਹੋ ਜਾਂਦੇ ਨੇ, ਦੋ ਟਾਈਮ ਉਹਨੂੰ ਮੈਂ ਵੈਸੇ ਹੀ ਖਾ ਲੈਂਦਾ। ਇੱਕ 6, 6:30 ਵਜੇ ਗਰਾਊਂਡ ਜਾਣ ਤੋਂ ਪਹਿਲਾਂ, ਇੱਕ ਗਰਾਊਂਡ 'ਚੋਂ ਆ ਕੇ 10 ਕੁ ਵਜੇ। ਬਸ ਫਿਰ ਐਕਸਰਸਾਈਜ਼ ਕਰਕੇ ਖਤਮ, ਆਪਾਂ ਆ ਗਏ ਘਰ ਨੂੰ। ਉਸ ਤੋਂ ਬਾਅਦ ਕੋਈ ਕੰਮ ਕਾਰ ਤਾਂ ਹੁੰਦਾ ਨਹੀਂ ਗਾ। 5 ਕੁ ਵਜੇ ਨੇੜੇ ਤੇੜੇ ਆਪਾਂ ਲਾਦੇ ਆ ਹਰਾ ਹੁਰਾ ਵੱਢਣ, ਫਿਰ ਜਾ ਕੇ ਮਾਰਿਆ ਖੇਤਾਂ ਵਿੱਚ ਗੇੜਾ, ਘਰ ਜਾ ਕੇ।
ਆ ਵੀ ਲੱਗ ਗਈ ਨਿੱਸਰਨ ਤੇ ਇਹਦਾ ਵੈਸੇ ਹੈਗਾ 15 ਦਿਨ ਦਾ ਫਰਕ। ਹਾਂ, 15-16 ਦਿਨ ਦਾ ਫਰਕ ਆ ਇਹਦੇ ਨਾਲੋਂ। ਤੇ ਆਪਾਂ ਨੇ ਸਤੰਬਰ ਦੇ ਪਹਿਲੇ ਹਫ਼ਤੇ ਵੱਢ ਦੇਣੀ ਆ। ਮੇਰੇ ਹਿਸਾਬ ਨਾਲ ਤਾਂ ਵੱਢੀ ਜਾਣੀ ਚਾਹੀਦੀ ਆ 10 ਤੋਂ ਪਹਿਲਾਂ। ਬਾਕੀ ਮੌਸਮ ਦਾ ਕੁਝ ਪਤਾ ਨਹੀਂ। ਨਿੱਸਰ ਤਾਂ ਸਾਰੀ ਦੀ ਸਾਰੀ ਆਈ, ਸਿੱਟੇ ਝੁਕਣ ਲੱਗ ਗਏ। ਤੇ ਫਿਲਹਾਲ ਤਾਂ ਬਚਤ ਆ, ਕੋਈ ਸੁੰਡੀ ਸਾਂਡੀ ਨਹੀਂ ਪਈ, ਕੋਈ ਆਪਾਂ ਫਾਲਤੂ ਸਪਰੇਅ ਨਹੀਂ ਕਰੀ, ਕੋਈ ਕੀਟਨਾਸ਼ਕ ਨਹੀਂ ਪਾਇਆ ਤੇ ਵਧੀਆ ਖੜੀ ਆ ਫਿਲਹਾਲ ਤਾਂ। ਪਾਣੀ ਜ਼ਰੂਰ ਚੱਲਦਾ ਰੱਖਿਆ, ਸੁੱਕਣ ਨਹੀਂ ਦਿੱਤਾ, ਕਿਉਂਕਿ ਜੇ ਪਾਣੀ ਝੁਕਾ ਦਿੰਦੇ ਫਿਰ ਇਹਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਗਿਰ ਜਾਂਦੀ ਆ। ਤਾਂ ਕਰਕੇ ਜੱਦੀ ਗੋਹ ਬਚਾਈ ਆ 60 ਦਿਨ ਤੋਂ, ਸਿੱਧਾ ਪਾਣੀ ਤੇ ਆਪਾਂ ਨੇ ਸੁੱਕਣ ਨਹੀਂ ਦਿੱਤਾ, ਥੋੜ੍ਹਾ ਬਹੁਤ ਹੁੰਦਾ ਹੀ ਹੁੰਦਾ। ਰਾਤ ਵਾਲੀ ਵਾਰੀਆਂ 'ਚ ਤਾਂ ਨਹੀਂ ਲਾਉਂਦੇ, ਫਿਰ ਵੱਧ ਘੱਟ ਲੱਗੂਗਾ। ਇਹ ਦੋ ਕੁ ਦਿਨ ਛੱਡ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭਰ ਦਿੰਦੇ ਆ। ਗਿਰਨੀ ਤਾਂ ਇੱਥੋਂ ਹੀ ਆ ਇਹ ਬਸ, ਆਹ ਸਫੈਦਿਆਂ ਥੱਲਿਓਂ। ਇੱਥੋਂ ਦਿਖਣ ਵੀ ਲੱਗ ਗਿਆ ਫਰਕ ਜਿਹਾ, ਦੇਖੋ। ਵੀ ਛਾਵੇਂ ਸ਼ੌਰਾ ਦਾ ਜ਼ਰੂਰ ਨੁਕਸਾਨ ਕਰਦੀ ਆ ਫਸਲ ਨੂੰ। ਇੱਥੋਂ ਹੀ ਗਿਰੂਗੀ। ਇੱਥੋਂ ਲੀਟਰ ਇੱਕ ਨਿੱਸਰਨ ਵੀ ਲੇਟ ਲੱਗੀ ਆ। ਆਹ 12 ਦਿਨ ਦਾ ਫਰਕ ਆ, ਆਹ ਬਰਾਬਰ ਜਿਹਾ ਚੱਲੀ ਆ। ਇਹ ਜ਼ਿਆਦਾ ਫਰਕ ਨਹੀਂ ਪੈਣਾ ਇਹਦਾ। ਇਹ ਜੇ ਦੋ ਕੁ ਦਿਨ ਬਰਾਬਰ ਵੱਢੀ ਜਾਂਦੀ ਰਹੀ ਤਾਂ ਪਹਿਲਾਂ ਵੱਢ ਲਾਂਗੇ, ਬਾਕੀ ਲੇਟ ਆ ਜੇ।